ਕੁਝ ਦਿਨ ਪਹਿਲੇ ਪਿੰਡ ਤੋਲੇ ਮਾਜਰਾ ਵਿਖੇ ਅੱਠ ਤੋਂ ਨੌਂ ਫਾਇਰ ਇੱਕ ਵਿਅਕਤੀ ਦੇ ਘਰ ਦੇ ਬਾਹਰ ਕੀਤੇ ਗਏ ਸਨ, ਜਿਸ ਦੇ ਚੱਲਦੇ ਹੋਏ ਪੁਲਿਸ ਵੱਲੋਂ ਆਰਮਜ਼ ਐਕਟ ਦੇ ਤਹਿਤ ਮਾਮਲਾ ਦਰਜ ਕਰ ਦਿੱਤਾ ਗਿਆ ਸੀ। ਆਰੋਪੀਆਂ ਨੂੰ ਕਾਬੂ ਕਰਕੇ ਅੱਜ ਐਸਐਸਪੀ ਮੋਹਾਲੀ ਹਰਮਨਦੀਪ ਸਿੰਘ ਹੰਸ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ ਅਤੇ ਦਿੱਤੀ ਗਈ ਪੂਰੀ ਜਾਣਕਾਰੀ।
ਇੱਥੇ ਤਿੰਨ ਚਾਰ ਅਗਸਤ ਦੀ ਦਰਮਿਆਨੀ ਰਾਤ ਨੂੰ ਤਕਰੀਬਨ ਢਾਈ ਵਜੇ ਇੱਕ ਘਰ ਦੇ ਉੱਪਰ ਅੱਠ ਤੋਂ ਨੌਂ ਰਾਉਂਡ ਜਿਹੜੇ ਫਾਇਰ ਕੀਤੇ ਗਏ ਸੀ, ਜਿਹੜੇ ਉਹਨਾਂ ਦੇ ਘਰ ਤੇ ਵੀ ਲੱਗੇ, ਉਹਦੇ ਗੇਟ, ਇੱਕ ਗੱਡੀ ਫੋਰਚੂਨਰ ਖੜੀ ਸੀ, ਉਹਦੇ 'ਚ ਵੀ ਫਾਇਰ ਲੱਗੇ ਸੀਗੇ। ਇਹਦੇ 'ਚ ਜਿਹੜਾ ਬੇਸਿਕਲੀ ਇਹ ਘਰ ਸੀਗਾ, ਇਹ ਸੰਦੀਪ ਸਿੰਘ ਸਿੱਧੂ ਨਾਮ ਦੇ ਵਿਅਕਤੀ ਦਾ ਹੈਗਾ ਜੀ, ਜਿਨ੍ਹਾਂ ਦੇ ਇੱਕ ਪ੍ਰੋਡਕਸ਼ਨ ਕੰਪਨੀ ਹੈਗੀ ਹੈ ਫਾਈਵ ਰਿਵਰਸ ਨਾਮ ਕਰਕੇ। ਇਹ ਬੇਸਿਕਲੀ ਕੈਨੇਡਾ ਬੇਸਡ ਹੈਗੀ। ਇਹਨਾਂ ਦਾ ਪਾਰਟਨਰ ਜਿਹੜਾ ਹੈਗਾ, ਉਹ ਵੀ ਕੈਨੇਡਾ 'ਚ ਰਹਿੰਦਾ। ਤਾਂ ਇਹਦੇ 'ਚ ਜਿਹੜੀ ਜਦੋਂ ਤਹਿਕੀਕਾਤ ਸ਼ੁਰੂ ਕੀਤੀ ਗਈ, ਅਸੀਂ ਇਨਵੈਸਟੀਗੇਸ਼ਨ ਸ਼ੁਰੂ ਕੀਤੀ, ਲੱਭਣਾ ਸ਼ੁਰੂ ਕੀਤਾ ਕਿ ਕਿਹਨਾਂ ਨੇ ਇਹ ਕਰਵਾਈ ਹੈ, ਤਾਂ ਚਾਰ ਇੱਕ ਛੋਟਾ ਹਾਥੀ ਜਿਹੜਾ ਫਿਗਰ ਹੋਇਆ ਆਂਦਾ ਹੋਇਆ। ਪੂਰੀ ਇਨਵੈਸਟੀਗੇਸ਼ਨ ਦੇ ਦੌਰਾਨ ਅਸੀਂ ਇਹਨਾਂ ਨੂੰ ਟਰੇਸ ਕਰਦੇ ਰਹੇ। ਜਦੋਂ ਅਲਟੀਮੇਟਲੀ ਇਹ ਬੰਦੇ ਮਿਲੇ, ਚਾਰ ਐਕਚੁਅਲੀ ਬੰਦੇ ਇਹ ਜਿਹੜੇ ਸੀਗੇ ਆਏ ਸੀਗੇ। ਇੱਕ ਬੰਦਾ ਇਹਨਾਂ 'ਚ ਹੈਗਾ ਜੀ ਸੁਖਮਨਦੀਪ ਸਿੰਘ, ਸਰੂਪ ਸਿੰਘ, ਇੱਕ ਅਭਿਸ਼ੇਕ ਤੇ ਇੱਕ ਪ੍ਰਭਜੀਤ ਸਿੰਘ। ਇਹ ਚਾਰੋਂ ਬੰਦੇ ਮਾਝੇ ਏਰੀਏ ਦੇ ਮਜੀਠੇ, ਅਹ, ਆਪਣਾ ਅੰਮ੍ਰਿਤਸਰ ਦਿਹਾਤੀ ਦੇ ਰਹਿਣ ਵਾਲੇ ਨੇ ਜੀ। ਇਹਨਾਂ ਦਾ ਜਿਹੜਾ ਇੱਕ ਮੇਨ ਹੈਂਡਲਰ ਹੈਗਾ ਬੰਦਾ, ਏਕਮ ਸੰਧੂ ਨਾਮ ਦਾ ਬੰਦਾ ਹੈ। ਇਹਦਾ ਪਿੰਡ ਪੰਡੌਰੀ ਵੜੈਚ ਹੈ ਮਜੀਠੇ ਦਾ ਤੇ ਹਾਲ ਇਹ ਫਰਾਂਸ 'ਚ ਰਹਿੰਦਾ ਹੈਗਾ। ਇਹਦੀ ਇੱਕ ਦੋਸਤੀ ਸੀ ਇਸ ਮੁੰਡੇ ਨਾਲ, ਸੁਖਮਨਦੀਪ ਨਾਲ। ਇਹਨੇ ਅੱਗੇ ਹੋ ਕੇ ਇਹਨਾਂ ਨਾਲ ਇੱਕ ਮੋਡਿਊਲ ਤਿਆਰ ਕੀਤਾ ਵੀ ਆਪਾਂ ਇਸ ਤਰ੍ਹਾਂ ਦੇ ਜਿਹੜੇ ਪ੍ਰੋਡਕਸ਼ਨ ਕੰਪਨੀਆਂ ਵਾਲੇ ਹੈਗੇ ਆ ਜਾਂ ਜਿਹੜੇ ਇੱਕ ਜਿਨ੍ਹਾਂ ਦੇ O T T platforms ਤੇ ਕੰਮ ਹੈਗਾ, ਯੂਟਿਊਬਰ ਨੇ, ਵੀ ਆਪਾਂ ਉਹਦੇ ਘਰੇ ਪਹਿਲਾਂ ਇੱਕ ਵਾਰੀ ਫਾਇਰਿੰਗ ਕਰਵਾ ਕੇ ਤੇ ਫਿਰ ਇਹਨਾਂ ਦਾ ਆਪਣਾ ਨਾਮ ਬਣੂਗਾ, ਫਿਰ ਆਪਾਂ ਇਹਨਾਂ ਤੋਂ ਐਕਸਟੋਰਸ਼ਨ ਮੰਗਾਂਗੇ। ਤਾਂ ਉਸ ਮਕਸਦ ਦੇ ਨਾਲ ਇਹ ਇੱਕ ਫਾਇਰਿੰਗ ਜਿਹੜੀ ਹੈ ਇੱਥੇ ਕੀਤੀ ਗਈ ਸੀ। ਇਹਨਾਂ ਕੋਲੋਂ ਇੱਕ ਸਾਨੂੰ ਬੱਤੀ ਬੋਰ ਦਾ ਵੈਪਨ ਤੇ ਚਾਰ ਰੌਂਦ ਮਿਲੇ ਹੈਗੇ ਆ। ਇਹ ਪਿਸਟਲ ਦੀ ਜਿਹੜੀ ਇਹ ਵੀ ਏਕਮ ਸੰਧੂ ਨੇ ਇੱਕ ਪੁਆਇੰਟ ਦੇ ਉੱਪਰ ਰਖਾਇਆ ਸੀਗਾ, ਅੰਮ੍ਰਿਤਸਰ ਦੇ ਕਿਸੇ ਪੁਆਇੰਟ 'ਚ ਵੀ ਇੱਥੇ ਪਿਆ ਸੀਗਾ, ਤੇ ਉੱਥੋਂ ਜਾ ਕੇ ਇਹਨਾਂ ਨੂੰ ਲੋਕੇਸ਼ਨ ਦਿੱਤੀ ਗਈ ਤੇ ਇਹਨਾਂ ਨੇ ਜਾ ਕੇ ਪਿਸਟਲ ਚੱਕ ਕੇ ਲੈ ਕੇ ਗਏ। ਜਦੋਂ ਇੱਥੇ ਫਾਇਰਿੰਗ ਕਰਨ ਵੀ ਆਏ ਰਾਤ ਨੂੰ, ਇਹ ਆਉਂਦੇ ਨੇ ਇੱਥੇ ਤੇ ਆਪਣਾ ਜਿਹੜਾ ਇਹ ਟੈਂਪੂ ਸੀਗਾ ਛੋਟਾ ਹਾਥੀ, ਇਹਨੂੰ ਇਹਨਾਂ ਨੇ ਥੋੜੀ ਦੂਰ ਲਾ ਲਿਆ ਸੀ ਮੌਕੇ ਤੋਂ, ਤੇ ਦੋ ਬੰਦੇ ਸਰੂਪ ਸਿੰਘ ਤੇ ਅਭਿਸ਼ੇਕ, ਇਹ ਦੋਨੋਂ ਪੈਦਲ ਆਏ ਤੇ ਪੈਦਲ ਆ ਕੇ ਇਹਨਾਂ ਨੇ ਇਹ ਜਿਹੜਾ ਇਹ ਸਰੂਪ ਸਿੰਘ ਹੈਗਾ, ਇਹਨੇ ਇਹ ਮੇਨ ਸ਼ੂਟਰ ਹੈ ਜੀ, ਇਹਨੇ ਇਸ ਘਰ ਤੇ ਜਿਹੜੀ ਹੈਗੀ ਹੈ ਫਾਇਰਿੰਗ ਕੀਤੀ ਸੀ ਤੇ ਉੱਥੇ ਤਕਰੀਬਨ ਸਾਨੂੰ ਮੌਕੇ ਤੋਂ ਸੱਤ ਖੋਲ ਇਹਨਾਂ ਤੋਂ ਬਰਾਮਦ ਹੋਏ ਸੀਗੇ ਉਸ ਟਾਈਮ।
ਸਰ, ਹੁਣ ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਆਇਆ ਸਰ ਕੁਝ, ਇਹ ਜਿਹੜੀ ਵੀ ਅਕਿਊਜ਼ਡ ਨੇ, ਇਹਨਾਂ ਦੀ ਕੋਈ ਕ੍ਰਿਮੀਨਲ ਬੈਕਗ੍ਰਾਉਂਡ, ਕਿਉਂਕਿ ਅੰਮ੍ਰਿਤਸਰ ਤੋਂ ਆ ਕੇ?
ਜੀ ਨਹੀਂ, ਹਾਲੇ ਇਹਨਾਂ ਦੀ ਇੰਨੀ ਸਾਨੂੰ ਕ੍ਰਿਮੀਨਲ ਬੈਕਗ੍ਰਾਉਂਡ ਦਾ ਹੀ ਅਸੀਂ ਪ- ਪਤਾ ਕਰ ਰਹੇ ਹਾਂ ਜੀ। ਕੋਈ ਜ਼ਿਆਦਾ ਹਲੇ ਇੰਨੇ ਮਤਲਬ ਗਰੀਬ ਟਾਈਪ ਬੰਦੇ ਨੇ, ਨਸ਼ੇ ਦੇ ਵੀ ਆਦੀ ਨੇ, ਤੇ ਇਹਨਾਂ ਨੂੰ ਉਹਦੇ ਲਈ ਜਿਹੜੇ ਪੈਸੇ ਚਾਹੀਦੇ ਸੀ, ਇਹਨਾਂ ਨੂੰ ਇਹ ਪ੍ਰੋਮਿਸ ਕੀਤਾ ਗਿਆ ਸੀਗਾ ਵੀ ਇਹ ਪੈਸੇ ਦੇ- ਦੇਵੇਗਾ ਏਕਮ ਸੰਧੂ ਤੇ ਇਹ।
ਕਿੰਨੇ ਪੈਸੇ ਦੀ ਡਿਮਾਂਡ ਕੀਤੀ ਸੀ ਸਰ? ਡਿਮਾਂਡ ਕਿੰਨੇ ਵਜੇ ਕੀਤੀ ਸੀਗੀ? ਤੇ ਰੈਕੀ ਵੀ ਜਿਹੜੀ ਹੈਗੀ, ਤੁਸੀਂ ਕਿਹਾ ਰੈਕੀ ਵੀ ਕੀਤੀ ਗਈ ਪਹਿਲਾਂ ਇਹਨਾਂ ਦੀ?
ਰੈਕੀ ਇਹਨਾਂ ਦੀ ਪਹਿਲਾਂ ਜਿਹੜਾ ਪ੍ਰਭਜੀਤ ਨਾਮ ਦਾ ਮੁੰਡਾ ਹੈ, ਉਹ ਰੈਕੀ ਕਰਕੇ ਗਿਆ ਸੀ ਜੀ ਇਹਨਾਂ ਚੋਂ, ਤੇ ਇਹਨਾਂ ਨੇ ਹਾਲੇ ਤੱਕ ਡਿਮਾਂਡ ਨਹੀਂ ਰੇਜ਼ ਕੀਤੀ ਸੀ। ਇਹਨਾਂ ਨੂੰ ਇਹ ਸੀਗਾ ਵੀ ਪਹਿਲਾਂ ਅਸੀਂ ਇੱਕ ਵਾਰੀ ਸ਼ੂਟ ਆਊਟ ਕਰਾ ਦਈਏ ਵੀ ਕੋਈ ਸਾਨੂੰ ਸੀਰੀਅਸਲੀ ਲਊਗਾ ਬੰਦਾ ਜਿਹਨੇ ਜਿਹਨੇ ਤੇ ਮੈਂ
ਸਰ, ਜਿਨ੍ਹਾਂ ਦੀ ਕੰਪਨੀਆਂ ਤੇ ਜਿਹੜਾ ਕਿੰਗ ਪੈਨ ਹੈ, ਇਹ ਆਪਸ ਦੇ ਵਿੱਚ ਦੋਸਤ ਸੀਗੇ ਪਹਿਲਾਂ ਕਿ ਵੈਸੀ ਜਾਣ ਪਛਾਣ ਹੋਈ ਹੈ ਜੀ?
ਨਹੀਂ ਨਹੀਂ ਜ- ਜਾਣ ਪਛਾਣ ਤਾਂ ਕੋਈ ਨਹੀਂ ਜੀ। ਉਹਨੂੰ ਪਤਾ ਵੀ ਇਹਨਾਂ ਦੀ ਇੱਕ ਕੰਪਨੀ ਹੈਗੀ ਹੈ ਫਾਈਵ ਰਿਵਰਸ ਨਾਮ ਦੀ, ਤਾਂ ਉਹਨੇ ਆਪਣਾ ਇਸ ਕ੍ਰੀਏਟ ਕਰਨ ਲਈ ਹੁਣ ਵੀ ਇੱਕ ਨਵਾਂ ਮੋਡਿਊਲ ਤਿਆਰ ਕੀਤਾ ਸੀਗਾ ਇਹ ਏਕਮ ਸੰਧੂ ਨਾਮ ਦੇ ਬੰਦੇ ਨੇ।
ਵੈਪਨ ਸਰ, ਵੈਪਨ ਕਿੱਥੋਂ ਦੀ ਲਿਆਂਦਾ ਸੀਗਾ?
ਵੈਪਨ ਮੈਂ ਤੁਹਾਨੂੰ ਦੱਸ ਰਿਹਾ ਜੀ, ਵੈਪਨ ਦਾ ਜਿਹੜਾ ਹੈਗਾ ਉਹ ਇਹਨਾਂ ਦਾ ਜਿਹੜਾ ਅੱਜ ਕੱਲ ਮੋਡਸ ਆਪਰੈਂਡਾਈ ਹੈ, ਉਹੀ ਹੈ ਵੀ ਇੱਕ ਜਗ੍ਹਾ ਤੇ ਪਾਰਟਿਕੂਲਰ ਇਹ ਰੱਖ ਜਾਂਦੇ ਨੇ, ਉੱਥੇ ਫਿਰ ਇੱਕ ਬੰਦਾ ਦੇ ਲੋਕੇਸ਼ਨ ਸ਼ੇਅਰ ਕਰ ਦਿੰਦੇ ਨੇ ਤੇ ਉੱਥੇ ਇੱਕ ਬੰਦਾ ਆ ਕੇ ਉਹ ਰਿਕਵਰ ਕਰ ਲੈਂਦਾ ਵੈਪਨ, ਜਿਹੜਾ ਬਾਹਰਲਾ ਬੰਦਾ।
ਉਧਰੋਂ ਤਾਂ ਪਾਕਿਸਤਾਨ ਵੱਲੋਂ ਤਾਂ ਨਹੀਂ ਆਇਆ ਕੰਮ?
ਨਹੀਂ ਨਹੀਂ ਮੈਂ ਹਾਲੇ ਲੱਗਦਾ ਨਹੀਂ ਰਿਹਾ ਜੀ। ਮੇਬੀ ਜੇ ਹੋਇਆ ਤਾਂ ਅਹ, ਨਿਕਲ ਜੂਗਾ। ਉਹਦੀ ਪਿੱਛੇ ਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਜਿਹੜੇ ਪੁਆਇੰਟ ਤੇ ਰੱਖਿਆ ਗਿਆ, ਉੱਥੇ ਕੌਣ ਹੋਰ ਅਹ, ਆ ਕੇ ਰੱਖ ਕੇ ਗਿਆ।
ਕਿੰਨੀ ਐਕਸਟੋਰਸ਼ਨ ਮੰਗੀ ਮੰਗੀ ਗਈ ਹੈ ਜੀ ਇਹਨਾਂ ਤੋਂ?
ਹਾਂਜੀ, ਨਹੀਂ, ਗੱਡੀ ਗੱਡੀ ਇਹਨਾਂ ਚੋਂ ਜਿਹੜਾ ਸੁਖਮਨਦੀਪ ਸਿੰਘ ਹੈ ਉਹਦੀ ਉਹਦਾ ਹੈਗਾ ਜੀ।
ਸਰ, ਇਹ ਰੈਕੀ ਕਿੰਨੇ ਦਿਨਾਂ ਤੋਂ ਚੱਲ ਰਹੀ ਸੀ ਤੇ ਅ, ਕੋਈ ਕਾਲਸ ਵਗੈਰਾ ਪਹਿਲਾਂ ਕੋਈ ਵੌਇਸ?
ਕਾਲ ਕੋਈ ਨਹੀਂ ਕੀਤੀ ਹਲੇ ਇਹਨਾਂ ਨੇ। ਰੇਕੀ ਜਿਹੜੀ ਹੈਗੀ ਉਹ ਚਾਰ ਤੋਂ ਪੰਜ ਦਿਨ ਪਹਿਲਾਂ ਤੋਂ ਹੀ ਇਹ ਕਰਕੇ ਗਏ ਸੀ ਵੀ ਕੋਈ ਹਲੇ ਮੰਗੀ ਨਹੀਂ ਗਈ, ਮੈਂ ਉਹੀ ਦੱਸ ਰਿਹਾ ਨਾ ਤੁਹਾਨੂੰ
ਕੋਈ ਕੋਈ ਐਕਸਟੋਰਸ਼ਨ ਮੰਗੀ ਨਹੀਂ ਹੈ?
ਸਰ, ਇਹਨਾਂ ਦੇ ਪਹਿਲਾਂ ਤੋਂ ਕੋਈ ਕੇਸ ਹੈਗੇ ਨੇ ਜਾਂ?
ਵੀ। ਨਹੀਂ, ਇਹਨਾਂ ਦੇ ਹਲੇ ਕੋਈ ਇੰਨਾ ਪਾਰਟਿਕੂਲਰ ਨਹੀਂ ਇਸ ਚੀਜ਼ ਦਾ।
ਉਮਰਾਂ ਕਿੰਨੀਆਂ ਕਿੰਨੀਆਂ ਸਰ ਇਹਨਾਂ
ਇਹ ਉਮਰ ਇਹ ਸਾਰੇ ਜੀ ਚੌਵੀ, ਪੱਚੀ, ਛੱਬੀ ਇਸ ਰੇਂਜ ਚ ਹੈਗੇ ਨੇ ਸਾਰੇ।
ਸਰ, ਕੋਈ ਲੋਕਲ ਇਨਵੋਲਵਮੈਂਟ ਸਾਹਮਣੇ ਆ ਰਹੀ ਹੈ ਸਰ?
ਇੱਕ- ਇੱਕ ਸੰਧੂ ਆ ਜਿਹੜਾ ਜੀ, ਕੰਪਨੀ ਚਲਾ ਰਿਹਾ
ਕਿਉਂਕਿ ਇਹ ਸਾਰੇ ਮਜੀਠਾ ਦੇ ਹੀ ਰਹਿਣ ਵਾਲੇ ਹੈ। ਅ, ਇਹ ਕੋਈ ਲੋਕਲ ਇਨਵੋਲਵਮੈਂਟ ਸਰ ਸਾਹਮਣੇ ਆ ਰਹੀ ਹੈ?
ਜੀ, ਨਹੀਂ, ਲੋਕਲ ਇਨਵੋਲਵਮੈਂਟ ਦਾ ਹਲੇ ਤੱਕ ਕੋਈ ਸਾਡੇ ਕੋਲ ਆਇਆ ਨਹੀਂ ਹੈਗਾ। ਸਾਰੇ ਉੱਧਰ ਦੇ ਹੀ ਰਹਿਣ ਵਾਲੇ ਆ। ਬਾਹਰੋਂ ਹੀ ਇਹਨਾਂ ਨੂੰ ਟਾਰਗੇਟ ਚੂਜ਼ ਮਿਲਿਆ ਸੀ ਵੀ ਇੱਥੇ ਉਹਦਾ ਘਰ ਹੈਗਾ, ਜਾ ਕੇ ਦੇਖ ਕੇ। ਉਹ ਪ੍ਰਭਜੀਤ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ, ਉਹ ਪੰਜ ਤੋਂ ਛੇ ਦਿਨ ਪਹਿਲਾਂ ਤੋਂ ਆ ਕੇ ਉੱਥੇ ਰੈਕੀ ਕਰਕੇ ਗਿਆ ਸੀਗਾ ਤੇ ਫਿਰ ਇਹਨਾਂ ਨੇ ਆਪਣਾ ਪੂਰਾ ਆ ਕੇ ਰਾਤ ਨੂੰ ਉਹਨੇ ਇਹਨਾਂ ਨੂੰ ਘਰ ਦਿਖਾਇਆ ਵੀ ਆਹ ਘਰ ਹੈ ਤੇ ਦੋ ਬੰਦੇ ਉੱਤਰ ਕੇ ਉੱਥੇ
ਏਕਮ ਸੰਧੂ ਇਮੀਗ੍ਰੇਸ਼ਨ ਕੰਪਨੀ ਵੀ ਰਨ ਕਰਦਾ ਸੀਗਾ ਮੋਹਾਲੀ ਵਿਲੇਜ?
ਨਹੀਂ ਆਈ, ਮੈਨੂੰ ਨਹੀਂ ਆਈਡੀਆ। ਦੇਖ ਲੈਂਦੇ ਆ ਜੀ, ਜੇ ਹੋਊਗਾ ਕੋਈ ਉਹਨੂੰ ਕਰ ਰਹੇ। ਇਹ ਤਾਂ ਪੰਡੋਰੀ ਵੜੈਚ ਅੰਮ੍ਰਿਤਸਰ ਦਿਹਾਤੀ ਦਾ ਰਹਿਣ ਵਾਲਾ ਜੀ।
ਤੇ ਤੇ ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੁਝ ਆਇਆ ਹੋਵੇ, ਹੋਰ ਵੀ ਲੋਕ ਟਾਰਗੇਟ ਤੇ ਕੁਝ
ਨਹੀਂ, ਬਿਲਕੁਲ, ਇਹਨਾਂ ਦੇ ਟਾਰਗੇਟ ਤੇ ਅਲੱਗ-ਅਲੱਗ ਸਾਡੇ ਕੋਲ ਬੰਦੇ ਆਏ ਹੈਗੇ ਆ ਵੀ ਇਹਨਾਂ ਦੇ ਜਿਹੜੇ ਦੋ ਤਿੰਨ ਕਿਤੇ ਇਹਨਾਂ ਨੇ ਅੰਮ੍ਰਿਤਸਰ ਏਰੀਆ 'ਚ, ਪਠਾਨਕੋਟ ਕੋਈ ਟਾਰਗੇਟ ਕਰਨਾ ਸੀਗਾ। ਉਹ ਅਸੀਂ ਹੁਣ ਉਹ ਅੱਗੇ ਵੀ ਸ਼ੇਅਰ ਕਰਾਂਗੇ ਜਿੰਨੇ ਕਿ ਇਹਨਾਂ ਤੋਂ ਲੀਡ ਸਾਨੂੰ ਮਿਲਣਗੀਆਂ ਤੇ ਬਾਕੀ ਵੀ ਦੇਖ ਰਹੇ ਹਾਂ ਬੈਕਵਰਡ ਐਂਗਲ ਵੀ ਹੋਰ ਕਿੱਥੇ ਕਿੱਥੇ ਅਗਰ ਕੋਈ ਕ੍ਰਾਈਮ ਇਹਨਾਂ ਨੇ ਕੀਤਾ ਹੋਇਆ ਤਾਂ ਉਸ ਤੇ।
ਤੇ ਸਰ, ਇਹ ਸਿੱਧਾ ਵਾਰਦਾਤ ਨੂੰ ਅੰਜਾਮ ਦੇ ਕੇ ਭੱਜ ਗਏ ਸੀ ਜਾਂ ਕਿਤੇ ਇਹਨਾਂ ਨੇ ਕੋਈ ਸ਼ੈਲਟਰ ਲਿੱਤਾ ਸੀ?
ਬਿਲਕੁਲ। ਨਹੀਂ ਨਹੀਂ, ਇੱਥੋਂ ਵਾਰਦਾਤ ਤੋਂ ਬਾਅਦ ਤੋਂ ਅਸੀਂ ਟਰੇਸ ਕਰਨ ਲੱਗੇ ਹੋਏ ਸੀ, ਵਾ- ਨਿਕਲ ਗਏ ਸੀ ਵਾਪਸ ਸਿੱਧਾ ਨਾ ਇੱਥੋਂ ਨਹੀਂ।
ਗ੍ਰਿਫਤਾਰੀਆਂ ਸਰ ਕਿੱਥੋਂ ਹੋਈ ਹੈ ਸਰ ਇਹਨਾਂ ਦੀ?
ਗ੍ਰਿਫਤਾਰੀਆਂ ਅਸੀਂ ਅੰਮ੍ਰਿਤਸਰ ਤੋਂ ਕੀਤੀਆਂ।
ਜਿਹੜਾ ਪਿਸਟਲ ਆ ਥਰਟੀ ਫੋਰ ਦਾ, ਇਹ ਇੰਡੀਅਨ ਮੇਡ ਆ ਕਿ ਜਾਂ ਸਰ ਵਿਦੇਸ਼ੀ?
ਨਹੀਂ, ਲੋਕਲ ਮੇਡ ਹੈ ਜੀ, ਹਾਂਜੀ।
ਸਰ, ਗੱਡੀ ਗੱਡੀ ਵੀ ਇੱਥੇ ਦੀ ਲੋਕਲੀ ਸੀਗੀ ਜਾਂ ਉਧਰੋਂ?
ਪਾਕਿਸਤਾਨ। ਹਾਂਜੀ ਹਾਂਜੀ ਨਹੀਂ ਨਹੀਂ ਨਹੀਂ, ਗੁਰਦਾਸਪੁਰ ਦੀ ਰਜਿਸਟਰਡ ਹੈ ਗੱਡੀ। ਚ- ਗੁਰਦਾਸਪੁਰ ਦਾ ਹੀ ਨੰਬਰ ਨਹੀਂ ਫਤਿਹਗੜ੍ਹ ਬਟਾ ਗੁਰਦਾਸਪੁਰ।
ਤੇ ਇਹ ਕਿਰਾਏ ਤੇ ਲਿਆਂਦੀ ਸੀ ਜਾਂ ਕਿਵੇਂ, ਕਾਹਦੇ ਲਈ ਲੈ ਕੇ ਇਹ ਕਿਰਾਏ ਤੇ ਲੈ ਕੇ ਆਂਦੀ ਸੀ ਗੱਡੀ ਜਾਂ ਇਹਨਾਂ ਦੀ ਕਿਸੇ ਦੀ ਆਪ?
ਹਾਂਜੀ, ਨਹੀਂ ਨਹੀਂ, ਇਹਦੀ ਆਪਣੀ ਹੈ। ਜਿਹੜਾ ਸੁਖਮਨਦੀਪ ਸਿੰਘ ਹੈ, ਇਹਦੀ ਮਾਲਕੀਅਤ ਹੈਗੀ ਜੀ।
ਸਰ, ਇਹਨਾਂ ਦੀ ਸਿੱਧਾ ਅ, ਜਿਹੜੇ ਚਾਰ ਅਕਿਊਜ਼ ਨੇ, ਇਹਨਾਂ ਦੀ ਸਿੱਧਾ ਏਕਮ ਸੰਧੂ ਨਾਲ ਕਿਹਦੇ ਨਾਲ ਡਾਇਰੈਕਟ ਗੱਲਬਾਤ?
ਨਹੀਂ, ਇਹਨਾਂ ਦੇ ਸੁਖ ਜਿਹੜਾ ਸੁਖਮਨਦੀਪ ਸਿੰਘ ਹੈ, ਇਹਦੀ ਹੀ ਹੈ ਏਕਮ ਸੰਧੂ ਨਾਲ।
ਇਹ ਇਹਦੇ ਨਾਲ ਹੀ ਹੈ।
ਹਾਂਜੀ, ਇਹ ਜਿਹੜੇ ਬਾਕੀ ਤਿੰਨ ਹੈ, ਉਹ ਇਹਦੇ ਜਿਹੜੇ ਦੋਸਤ ਹੈ, ਉਹਨਾਂ ਦੇ ਕਹਿਣ ਤੇ ਨੇ ਮੋਡਿਊਲ ਤਿਆਰ ਕੀਤਾ ਕਿ ਆਪਾਂ ਜਿਹੜੀ ਹੈਗੀ ਏਦਾਂ ਫਾਇਰਿੰਗ ਕਰਕੇ ਐਕਸਟੋਰਸ਼ਨ ਕਰਾਂਗੇ ਤੇ ਇਹਨਾਂ ਤੋਂ ਪੈਸੇ ਲਵਾਂਗੇ।
ਸਰ, ਸੁਖਮਨਦੀਪ ਨੇ ਕੁਝ ਦੱਸਿਆ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਚ ਕਿ ਏਕਮ ਸੰਧੂ ਦੇ ਨਾਲ ਕਿਸ ਤਰ੍ਹਾਂ ਅ,
ਇਹ ਪੁਰਾਣੇ ਦੋਸਤ ਹੈ ਜੀ ਇੱਥੇ ਦੋਨੋਂ ਅੰਮ੍ਰਿਤਸਰ ਦੇ ਹੀ ਹੈਗੇ।
ਇਹਦੇ ਕਹਿਣ ਤੇ ਪਹਿਲਾਂ ਵੀ ਕੋਈ ਵਾਰਦਾਤ ਕੀਤੀ?
ਨਹੀਂ, ਪਹਿਲਾਂ ਮੈਂ ਉਹੀ ਦੱਸ ਰਿਹਾ ਨਾ ਤੁਹਾਨੂੰ, ਇਹਨਾਂ ਨੇ ਟਾਰਗੇਟ ਚੂਜ਼ ਕੀਤੇ ਸੀਗੇ ਵੀ ਅਸੀਂ ਪਠਾਨਕੋਟ, ਅੰਮ੍ਰਿਤਸਰ ਅਲੱਗ-ਅਲੱਗ ਜਗ੍ਹਾ ਕਰਾਂਗੇ, ਬਟ ਹਲੇ ਐਗਜ਼ੀਕਿਊਟ ਮੈਨੂੰ ਲੱਗਦਾ ਨਹੀਂ ਉਹ ਹੋ ਪਾਇਆ ਸੀਗਾ। ਤਾਂ ਹਲੇ ਕਰ ਰਹੇ ਸੀ ਅਲੱਗ-ਅਲੱਗ ਜਗ੍ਹਾ ਰੇਕੀ ਤੇ ਕੋਈ ਇਹਨਾਂ ਨੇ ਇਹ ਇਹ ਪੁਆਇੰਟ ਚੁਣਿਆ ਸੀਗਾ ਮੋਹਾਲੀ।